Punjab inside ਦੇ ਉੱਪਰ ਤੁਹਾਡਾ ਸਵਾਗਤ ਹੈ, ਮੈਂ ਪਰਮੀਤ ਸਿੰਘ ਬੇਦੋਵਾਲੀ। Satinder Singh Kohli, Sukhbir Singh Badal ਦੇ ਕਰੀਬੀ ਮੰਨੇ ਜਾਂਦੇ Satinder Singh Kohli ਨੂੰ ਪੰਜਾਬ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਇੱਕ ਹੋਟਲ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਪੁਲਿਸ ਦੇ ਵੱਲੋਂ ਛੇ ਦਿਨ ਦਾ ਰਿਮਾਂਡ ਵੀ ਹਾਸਲ ਕਰ ਲਿਆ ਗਿਆ ਹੈ। ਆਖਰਕਾਰ Satinder Singh Kohli ਕੌਣ ਆ, Sukhbir Singh Badal ਦੇ ਨਾਲ ਕੀ ਨੇੜਤਾ ਹੈ ਤੇ ਕਿਵੇਂ ਐਸਜੀਪੀਸੀ ਦੇ ਵਿੱਚ ਇੱਕ ਵੱਡਾ ਚਿਹਰਾ ਬਣ ਜਾਂਦਾ ਹੈ ਤੇ ਹੁਣ ਕਿਵੇਂ ਸਤਿੰਦਰ ਕੋਹਲੀ ਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ ਤੇ ਇਸ ਤੋਂ ਬਾਅਦ ਸਤਿੰਦਰ ਕੋਹਲੀ ਦੇ ਕੋਲੋਂ ਹੁੰਦਾ ਹੋਇਆ ਇਹ ਰਸਤਾ ਜਾਂ ਉਸ ਦੇ ਬਾਰੇ ਕੁਝ ਪੁਲਿਸ ਦੇ ਹੱਥ ਸੁਖਬੀਰ ਸਿੰਘ ਬਾਦਲ ਤੱਕ ਵੀ ਪਹੁੰਚ ਸਕਦੇ ਨੇ, ਇਸ ਦੇ ਬਾਬਤ ਆਪਾਂ ਵਿਸਤਾਰ ਨਾਲ ਗੱਲਬਾਤ ਕਰਾਂਗੇ। ਦੋ ਹਜ਼ਾਰ ਦਸ ਦੇ ਵਿੱਚ Satinder Singh Kohli ਐਸਜੀਪੀਸੀ ਦੇ ਵਿੱਚ ਸੀਏ ਯਾਨੀ ਕਿ ਅਕਾਊਂਟੈਂਟ ਯਾਨੀ ਕਿ ਉੱਥੇ ਹਿਸਾਬ ਕਿਤਾਬ ਸਾਂਭਣਾ ਸ਼ੁਰੂ ਕਰ ਦਿੰਦੇ ਨੇ। ਸੁਖਬੀਰ ਸਿੰਘ ਬਾਦਲ ਦੀ ਸਿਫਾਰਸ਼ ਦੇ ਉੱਪਰ ਉਹਨਾਂ ਦੀ ਉੱਥੇ ਜੋ ਮੌਜੂਦਗੀ ਸ਼ੁਰੂ ਹੁੰਦੀ ਆ, ਉਹਨਾਂ ਦੀ ਉੱਥੇ ਨਿਯੁਕਤੀ ਹੁੰਦੀ ਆ ਤੇ ਲੱਖਾਂ ਰੁਪਏ ਤੋਂ ਉਹਨਾਂ ਦਾ ਪੈਕੇਜ ਸ਼ੁਰੂ ਹੁੰਦਾ ਏ, ਜੋ ਸ਼ੁਰੂਆਤ ਦੇ ਵਿੱਚ ਹੁੰਦਾ ਏ ਪੈਂਤੀ ਲੱਖ ਤੇ ਉਸ ਤੋਂ ਬਾਅਦ ਫਿਰ ਇਹ ਵੱਧ ਜਾਂਦਾ ਏ ਪੰਜਾਹ ਲੱਖ ਤੱਕ ਤੇ ਉਸ ਤੋਂ ਬਾਅਦ ਇਹ ਪਹੁੰਚ ਜਾਂਦਾ ਏ ਸੱਤਰ ਲੱਖ ਤੱਕ। ਤਾਂ ਇਹ ਸੀਏ ਹੁੰਦੇ ਨੇ Satinder Singh Kohli. ਜਦੋਂ ਤਿੰਨ ਸੌ ਅਠਾਈ ਸਰੂਪਾਂ ਦੇ ਗਾਇਬ ਹੋਣ ਦੀ ਗੱਲ ਸਾਹਮਣੇ ਆਉਂਦੀ ਆ ਤੇ ਈਸ਼ਰ ਸਿੰਘ ਦੀ ਇੱਕ ਕਮੇਟੀ ਬਣਦੀ ਆ, ਉਹਦੀ ਜਾਂਚ ਰਿਪੋਰਟ ਨਿਕਲ ਕੇ ਸਾਹਮਣੇ ਆਉਂਦੀ ਆ। ਤਾਂ ਉਸ ਰਿਪੋਰਟ ਤੋਂ ਬਾਅਦ ਜੋ ਕੋਹਲੀ ਹੋਰਾਂ ਨੂੰ ਘਰ ਤੋਰਿਆ ਜਾਂਦਾ, ਤਾਂ ਉਸ ਸਮੇਂ ਐਸਜੀਪੀਸੀ ਨੇ Satinder Singh Kohli ਤੋਂ ਜੋ ਕੁੱਲ ਦਸ ਕਰੋੜ ਰੁਪਇਆ ਲੈਣਾ ਸੀ, ਰਿਕਵਰੀ ਕਰਨੀ ਸੀ, ਪਰ ਕੋਹਲੀ ਦੇ ਵੱਲੋਂ ਦਸ ਕਰੋੜ ਰੁਪਇਆ ਐਸਜੀਪੀਸੀ ਨੂੰ ਨਹੀਂ ਪੈਂਦਾ। ਤਾਂ ਫਿਰ ਐਸਜੀਪੀਸੀ ਦੇ ਵੱਲੋਂ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਵਿੱਚ ਇੱਕ ਕੇਸ ਪਾਇਆ ਜਾਂਦਾ ਹੈ ਤੇ ਇਸ ਕੇਸ ਦਾ ਜੋ ਵਕੀਲ ਹੁੰਦਾ ਹੈ ਐਸਜੀਪੀਸੀ ਦੇ ਵੱਲੋਂ ਹੁੰਦੇ ਨੇ ਭਗਵੰਤ ਸਿੰਘ ਸਿਆਲਕਾ। ਤੇ ਇੱਕ ਬੜੀ ਇਤਫਾਕ ਦੀ ਗੱਲ ਹੈ ਕਿ ਹੁਣ ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਆ ਤੇ ਇਸ ਤੋਂ ਬਾਅਦ ਜਦੋਂ ਰਿਮਾਂਡ ਦੇ ਵੇਲੇ ਅਦਾਲਤੀ ਕਾਰਵਾਈ ਹੋ ਰਹੀ ਸੀ ਤਾਂ ਉਦੋਂ Satinder Singh Kohli ਦਾ ਵਕੀਲ ਕੌਣ ਸੀ? ਭਗਵੰਤ ਸਿੰਘ ਸਿਆਲਕਾ। ਯਾਨੀ ਕਿ ਇੱਕ ਪਾਸੇ ਤਾਂ ਉਹ ਐਸਜੀਪੀਸੀ ਦੇ ਲਈ ਕੇਸ ਲੜ ਰਿਹਾ ਹੈ ਤੇ ਦੂਸਰੇ ਪਾਸੇ ਹੁਣ ਉਹ ਭਗਵੰਤ ਸਿੰਘ ਦੇ ਲਈ ਕੇਸ ਲੜ ਰਿਹਾ ਹੈ। ਤਾਂ ਹੁਣ ਥੋੜੀ ਕਹਾਣੀ ਆਪਾਂ ਹੋਰ ਖੋਲ ਲੈਂਦੇ ਹਾਂ। ਜਦੋਂ ਦੋ ਹਜ਼ਾਰ ਦਸ ਦੇ ਵਿੱਚ ਨਿਯੁਕਤੀ ਹੁੰਦੀ ਆ Satinder Singh Kohli ਦੀ, ਸੁਖਬੀਰ ਸਿੰਘ ਬਾਦਲ ਦੀ ਸਿਫਾਰਸ਼ ਦੇ ਉੱਪਰ ਇਹ ਨਿਯੁਕਤੀ ਹੁੰਦੀ ਆ ਤੇ ਇਸ ਤੋਂ ਬਾਅਦ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸਾਲ ਹੁੰਦਾ ਏ ਦੋ ਹਜ਼ਾਰ ਚੌਦਾਂ ਵਿੱਚ ਜਦੋਂ ਅਵਤਾਰ ਸਿੰਘ ਮੱਕੜ ਪ੍ਰਧਾਨ ਹੁੰਦੇ ਨੇ, ਤਾਂ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਹਿਸਾਬ ਕਿਤਾਬ ਦੇ ਵਿੱਚ ਕਾਫੀ ਫਰਕ ਆ। Satinder Singh Kohli ਦੇ ਵੱਲੋਂ ਜੋ ਸਹੀ ਮਿਲਾਨ ਨਹੀਂ ਕੀਤਾ ਗਿਆ, ਸਰੂਪਾਂ ਦਾ ਜੋ ਅੱਗਾ ਪਿੱਛਾ ਹੋ ਰਿਹਾ ਹੈ, ਜੋ ਹਿਸਾਬ ਕਿਤਾਬ ਸੀ, ਖਰਚੇ ਸੀ, ਉਹ ਆਪਸ ਦੇ ਵਿੱਚ ਮਿਲਦੇ ਹੋਏ ਨਜ਼ਰ ਨਹੀਂ ਆਉਂਦੇ। ਤਾਂ ਉਸ ਸਮੇਂ Satinder Singh Kohli ਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ ਸੀ, ਪਰ ਫਿਰ ਸੁਖਬੀਰ ਸਿੰਘ ਬਾਦਲ ਦੇ ਦਬਦਬੇ ਦੇ ਕਰਕੇ ਉਹਨਾਂ ਨੂੰ ਦੁਬਾਰਾ ਫਿਰ ਰੀਜੁਆਇਨ ਕਰਵਾਇਆ ਜਾਂਦਾ ਹੈ ਤੇ ਫਿਰ ਉਹ ਗਲਤੀਆਂ ਸਿਲਸਿਲਾ ਲਗਾਤਾਰ ਚੱਲਦਾ ਰਹਿੰਦਾ ਤੇ ਫਿਰ ਦੋ ਹਜ਼ਾਰ ਵੀਹ ਦੇ ਵਿੱਚ ਆ ਕੇ Satinder Singh Kohli ਦੇ ਉੱਪਰ ਇਹ ਐਕਸ਼ਨ ਹੋ ਜਾਂਦਾ ਹੈ। ਤਾਂ ਹੁਣ ਸਵਾਲ ਇਹ ਕਿ ਜਿਸ ਵਿਅਕਤੀ ਨੂੰ ਲੈ ਕੇ ਪਹਿਲਾਂ ਹੀ ਸਵਾਲ ਖੜੇ ਹੋ ਰਹੇ ਸੀ, ਉਸ ਨੂੰ ਦੁਬਾਰਾ ਰੀਜੁਆਇਨ ਕਿਉਂ ਕਰਵਾਇਆ ਗਿਆ? ਜਿਸ ਵਿਅਕਤੀ ਤੋਂ ਐਸਜੀਪੀਸੀ ਨੇ ਦਸ ਕਰੋੜ ਰੁਪਇਆ ਲੈਣਾ ਹੈ ਤੇ ਉਸ ਤੋਂ ਹਜੇ ਤੱਕ ਐਸਜੀਪੀਸੀ ਚਲੋ ਆਪਣਾ ਕੇਸ ਪਾਇਆ ਹੈ, ਜੇ ਉਹ ਸੁਖਬੀਰ ਸਿੰਘ ਬਾਦਲ ਦਾ ਕਰੀਬੀ ਆ ਤਾਂ ਫਿਰ ਸੁਖਬੀਰ ਸਿੰਘ ਬਾਦਲ ਵੀ ਦਬਾਅ ਪਾ ਕੇ ਕੀ ਐਸਜੀਪੀਸੀ ਦਾ ਪੈਸਾ ਵਾਪਸ ਨਹੀਂ ਦਵਾ ਸਕੇ? ਹੁਣ ਗੱਲ ਇਹ ਆਉਂਦੀ ਹੈ ਕਿ ਜੋ ਕੋਹਲੀ ਦੇ ਬਹਾਨੇ ਸੁਖਬੀਰ ਸਿੰਘ ਬਾਦਲ ਵੀ ਨਿਸ਼ਾਨਾ ਬਣਾਇਆ ਜਾ ਸਕਦੇ ਆ, ਇਹ ਚਰਚਾਵਾਂ ਲਗਾਤਾਰ ਸ਼ੁਰੂ ਨੇ ਤੇ Satinder Singh Kohli ਦੀ ਗ੍ਰਿਫਤਾਰੀ ਹੋ ਚੁੱਕੀ ਆ। ਹੁਣ ਇਸ ਪੂਰੇ ਮਾਮਲੇ 'ਚ ਕੀ ਬਣੇਗਾ ਇਹ ਦੇਖਣ ਵਾਲਾ ਹੋਵੇਗਾ। ਪਰ ਜਿਸ ਤਰੀਕੇ ਦੇ ਨਾਲ Satinder Singh Kohli ਨੂੰ ਲੈ ਕੇ ਹੁਣ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕਿਵੇਂ ਕਰੋੜਾਂ ਰੁਪਇਆ ਐਸਜੀਪੀਸੀ ਦਾ ਦੇਣਾ ਹੈ, ਕਿੰਨਾ ਹਿਸਾਬ ਕਿਤਾਬ ਦੇ ਵਿੱਚ ਗੜਬੜ ਸੀ, ਹੋਰ ਉੱਥੇ ਕੀ ਕੁਝ ਕਰਦੇ ਰਹੇ ਨੇ, ਇਹ ਖੁਲਾਸੇ ਆਉਣ ਦਿਨਾਂ ਦੇ ਵਿੱਚ ਹੋ ਸਕਦੇ ਨੇ। ਤੇ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਵੀ ਕਾਫੀ ਵੱਡੇ ਦਾਅਵੇ ਜਾਂ ਇਲਜ਼ਾਮ Satinder Singh Kohli ਨੂੰ ਲੈ ਕੇ ਲਗਾਏ ਗਏ ਨੇ। ਪਰ ਜਿਹੜੇ ਵਕੀਲ ਨੇ ਭਗਵੰਤ ਸਿੰਘ ਸਿਆਲਕਾ, ਉਹਨਾਂ ਦਾ ਕਹਿਣਾ ਹੈ ਕਿ ਮੈਂ ਇੱਕ ਵਕੀਲ ਹਾਂ, ਇਸ ਦਾ ਜੋ ਕੰਮ ਸੀ ਪੇਸ਼ੇ ਤੌਰ ਤੇ ਮੈਂ ਕਰ ਰਿਹਾ, ਇਹ ਕੋਈ ਵੀ ਜੋ ਇੰਟਰਸਟ ਆਫ ਕਨਫਲਿਕਟ ਨਹੀਂ ਹੈ। ਭਾਵੇਂ ਮੈਂ ਇੱਕ ਪਾਸੇ ਐਸਜੀਪੀਸੀ ਦਾ ਵਕੀਲ ਹੈ, ਦੂਸਰੇ ਪਾਸੇ ਮੈਂ ਇਹਨਾਂ ਦਾ ਇੱਕ ਹੋਰ ਕੇਸ ਦੇ ਵਿੱਚ ਜਾਂ ਉਹ ਘੁਮਾ ਕੇ ਗੱਲ ਕਰਦੇ ਨੇ ਇਹ ਆ। ਪਰ ਇਸ ਤਰ੍ਹਾਂ ਸਵਾਲ ਤਾਂ ਬਣਦਾ ਹੈ ਕਿ ਜਿਸ ਵਿਅਕਤੀ ਦੇ ਖਿਲਾਫ ਤੁਸੀਂ ਇੱਕ ਦੂਸਰਾ ਕੇਸ ਲੜ ਰਹੇ ਹੋ ਤੇ ਉਸੇ ਵਿਅਕਤੀ ਦੇ ਤੁਸੀਂ ਇੱਕ ਕੇਸ ਲੜ ਰਹੇ ਹੋ, ਤਾਂ ਸਵਾਲ ਨੈਤਿਕ ਤੌਰ ਤੇ ਪੈਦਾ ਹੋ ਰਹੇ ਨੇ। ਹੁਣ ਵਕੀਲ ਸਾਹਿਬ ਨੇ ਆਪਣਾ ਪੱਖ ਪੇਸ਼ ਕੀਤਾ ਹੈ, ਪਰ Satinder Singh Kohli ਨੂੰ ਲੈ ਕੇ ਹੁਣ ਮੁਸ਼ਕਲਾਂ ਐਸਜੀਪੀਸੀ ਵਿੱਚ ਕਾਫੀ ਵੱਧ ਸਕਦੀਆਂ ਨੇ ਤੇ ਜਿਹੜੇ ਸੋਲਾਂ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਪ੍ਰਕਿਰਿਆ ਸ਼ੁਰੂ ਕੀਤੀ ਹੋਈ ਹੈ ਤੇ ਇਹ ਪਹਿਲੀ ਗ੍ਰਿਫਤਾਰੀ ਜੋ ਕੋਹਲੀ ਹੋਰਾਂ ਦੀ ਹੋ ਚੁੱਕੀ ਆ, ਪਰ ਹੋਰ ਕਿੰਨੇ ਨਾਮ ਸਾਹਮਣੇ ਆਉਣਗੇ ਇਸ ਪੂਰੇ ਮਾਮਲੇ 'ਚ? ਅਸਲ ਸਵਾਲ ਇਹ ਹੈ ਕਿ ਜੇ ਇੱਕ ਪਾਸੇ ਐਸਜੀਪੀਸੀ ਨੇ ਪਹਿਲਾਂ ਦਾਅਵਾ ਕੀਤਾ ਪ੍ਰੈਸ ਕਾਨਫਰੰਸ ਕਰਕੇ ਕਿ ਇਹ ਤਿੰਨ ਸੌ ਅਠਾਈ ਸਰੂਪਾਂ ਦੇ ਗਾਇਬ ਹੋਣ ਦਾ ਮਾਮਲਾ ਨਹੀਂ, ਸਿਰਫ ਹਿਸਾਬ ਕਿਤਾਬ ਦਾ ਮਾਮਲਾ ਹੈ, ਉਹ ਸਰੂਪ ਦੇ ਦਿੱਤੇ ਗਏ ਤੇ ਉਹਨਾਂ ਦੇ ਪੈਸੇ ਜਮ੍ਹਾਂ ਨਹੀਂ ਕਰਵਾਏ ਗਏ, ਤਾਂ ਫਿਰ ਜਦੋਂ ਅਕਾਲ ਤਖਤ ਸਾਹਿਬ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੋ ਕਾਰਜਕਾਰੀ ਜਥੇਦਾਰ ਨੇ, ਜਦੋਂ ਉਹ ਮੀਟਿੰਗ ਕਰਦੇ ਨੇ, ਪੰਜੇ ਸਿੰਘ ਸਾਹਿਬਾਨ ਦੀ ਇਕੱਤਰਤਾ ਹੁੰਦੀ ਹੈ, ਤਾਂ ਉਸ ਤੋਂ ਬਾਅਦ ਕਾਰਜਕਾਰੀ ਜਥੇਦਾਰ ਦਾ ਕਹਿਣਾ ਹੁੰਦਾ ਹੈ ਕਿ ਭਾਈ ਤੁਸੀਂ ਜੋ ਤਿੰਨ ਸੌ ਅਠਾਈ ਸਰੂਪ ਕਿੱਥੇ ਆ ਇਹ ਪਤਾ ਕਰੋ, ਉਹ ਕਿਸੇ ਗੁਰਦੁਆਰਾ ਕਮੇਟੀ ਦੇ ਕੋਲੇ ਆ ਜਾਂ ਕਿਸੇ ਵਿਅਕਤੀ ਦੇ ਕੋਲ। ਤਾਂ ਫਿਰ ਸਵਾਲ ਪੈਦਾ ਹੋਇਆ ਕਿ ਇੱਕ ਪਾਸੇ ਤਾਂ ਐਸਜੀਪੀਸੀ ਕਲੇਮ ਕਰ ਰਹੀ ਹੈ ਕਿ ਜੀ ਸਿਰਫ ਪੈਸੇ ਲੈਣ ਦੇਣ ਦਾ ਮਾਮਲਾ ਹੈ, ਦੂਸਰੇ ਪਾਸੇ ਜਥੇਦਾਰ ਸਾਹਿਬ ਕਹਿ ਰਹੇ ਨੇ ਕਿ ਤਿੰਨ ਸੌ ਅਠਾਈ ਸਰੂਪ ਕਿੱਥੇ ਜੀ ਇਹ ਦੱਸੋ। ਤਾਂ ਫਿਰ ਜੋ ਐਸਜੀਪੀਸੀ ਕਲੇਮ ਕਰ ਰਹੀ ਸੀ ਜੀ ਇਹ ਕੋਈ ਬੇਅਦਬੀ ਨਹੀਂ ਹੋਈ ਤਿੰਨ ਸੌ ਅਠਾਈ ਸਰੂਪਾਂ ਦੀ, ਪਰ ਜਨਾਬ ਜੇਕਰ ਪਤਾ ਹੀ ਨਹੀਂ ਕਿ ਤਿੰਨ ਸੌ ਅਠਾਈ ਸਰੂਪ ਕਿੱਥੇ ਨੇ ਤਾਂ ਫਿਰ ਐਸਜੀਪੀਸੀ ਇਹ ਦਾਅਵਾ ਕਿਵੇਂ ਕਰ ਸਕਦੀ ਹੈ ਕਿ ਬੇਅਦਬੀ ਨਹੀਂ ਹੋਈ? ਦੂਸਰੇ ਪਾਸੇ ਹੁਣ ਚਰਚਾ ਇੱਕ ਹੋਰ ਹੈ ਕਿ ਆਮ ਆਦਮੀ ਪਾਰਟੀ ਇਸ ਪੂਰੇ ਮਾਮਲੇ ਦੇ ਵਿੱਚ ਇਸ ਨੂੰ ਪੋਲੀਟੀਕਾਈਜ਼, ਯਾਨੀ ਕਿ ਇਸ ਨੂੰ ਰਾਜਨੀਤਿਕ ਰੰਗ ਦੇਣ ਦੀ ਵੀ ਕੋਸ਼ਿਸ਼ ਕਰ ਰਹੀ ਆ। ਹੁਣ ਭਾਵੇਂ ਆਮ ਆਦਮੀ ਪਾਰਟੀ ਇਹ ਦਾਅਵਾ ਜ਼ਰੂਰ ਕਰ ਰਹੀ ਹੋਵੇ ਕਿ ਦੇਖੋ, ਅਸੀਂ ਇਸ ਮਾਮਲੇ 'ਚ ਐਫ ਆਈ ਆਰ ਦਰਜ ਕੀਤੀ ਆ, ਅਸੀਂ ਇਨਸਾਫ ਦੇਵਾਂਗੇ, ਪਰ ਇਹ ਐਫ ਆਈ ਆਰ ਜੋ ਅਦਾਲਤ ਦੇ ਦਖਲ ਤੋਂ ਬਾਅਦ ਦਰਜ ਹੋਈ ਆ। ਤੇ ਹੁਣ ਦੇਖਦੇ ਹਾਂ ਪੰਜਾਬ ਸਰਕਾਰ ਇਸ ਪੂਰੇ ਮਾਮਲੇ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਸਕੇਗੀ ਜਾਂ ਫਿਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਸਿਰਫ ਇੱਕ ਗਰਾਊਂਡ ਤਿਆਰ ਕੀਤਾ ਜਾ ਰਿਹਾ ਹੈ ਤੇ ਕੋਹਲੀ ਹੋਰਾਂ ਦੀਆਂ ਮੁਸ਼ਕਲਾਂ ਹੋਰ ਕਿੰਨੀਆਂ ਵਧਣਗੀਆਂ, ਇਹ ਦੇਖਣ ਵਾਲਾ ਹੋਵੇਗਾ। ਧੰਨਵਾਦ।